DainikSavera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦਿਗਪਾਲ। 140 ਕਰੋੜ ਦੇਸ਼ ਵਾਸੀਆਂ ਦੀਆਂ ਨਿਗਾਹਾਂ ਨੇ ਜਿਹੜੀ ਆ ਉਹ ਪੈਰਿਸ ਓਲੰਪੀਅਨ ਤੇ ਟਿਕੀਆਂ ਹੋਈਆਂ ਸੀਗੀਆਂ ਤੇ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਕੋਸ਼ਿਸ਼ਾਂ ਸਦਕਾ ਹੁਣ ਪੰਜਾਬ ਸਿਹਤਮੰਦ ਬਣ ਰਿਹਾ, ਜਿਸ ਦੇ ਚਲਦਿਆਂ ਸੂਬੇ ਦੀਆਂ ਪਾਰਕਾਂ 'ਚ ਰੋਜ਼ਾਨਾ ਸਵੇਰੇ ਸ਼ਾਮ ਲੋਕ ਯੋਗਾ ਕਰਦੇ ਦਿਖਾਈ ਦੇ ਰਹੇ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਸੀਐਮ ਦੀ ਯੋਗਸ਼ਾਲਾ ਜਨ ਮੁਹਿੰਮ ਬਣ ਗਈ ਹੈ।
ਇੱਕ ਮਿਸ ਕਾਲ ਮਾਰਨੀ ਹੈ ਤੁਸੀਂ, ਅਸੀਂ ਤੁਹਾਡੇ ਕੋਲੇ ਯੋਗਾ ਦਾ ਟੀਚਰ ਭੇਜਾਂਗੇ, ਉਹ ਤੁਹਾਨੂੰ ਉੱਥੇ ਯੋਗਾ ਕਰਾਊਗਾ ਔਰ ਤੁਹਾਡੇ ਆਲੇ ਦੁਆਲੇ ਤੋਂ ਹੀ ਹੋਊਗਾ ਕੋਈ ਨਾ ਕੋਈ, ਔਰ ਅਸੀਂ ਫ੍ਰੀ ਦੇ ਵਿੱਚੋਂ ਭੇਜਾਂਗੇ। ਤੇ ਤੁਸੀਂ ਮਹੀਨੇ 2 ਮਹੀਨੇ 'ਚ ਤੁਸੀਂ ਆਪਣੇ ਸਿਹਤ ਪੱਖੋਂ ਵੀ ਫਰਕ ਨਜ਼ਰ ਆਊਗਾ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਿਹਤਮੰਦ ਰਵੇ।
ਇਸ ਮੁਹਿੰਮ ਤਹਿਤ ਪੰਜਾਬ ਭਰ ਦੇ ਜ਼ਿਲ੍ਹਿਆਂ 'ਚ 3000 ਤੋਂ ਜ਼ਿਆਦਾ ਯੋਗ ਕਲਾਸਾਂ ਚੱਲ ਰਹੀਆਂ, ਜਿਸ 'ਚ ਰੋਜ਼ਾਨਾ 80,000 ਤੋਂ ਵੱਧ ਲੋਕ ਯੋਗ ਕਰ ਰਹੇ ਨੇ ਤੇ ਬਿਮਾਰੀਆਂ ਨੂੰ ਦੂਰ ਭਜਾ ਰਹੇ ਨੇ।
ਮੇਰਾ ਨਾਮ ਅਨਿਲ ਸਲੂਜਾ ਹੈ। ਮੈਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦੀ ਹਾਂ, ਜਿਹੜੀ ਸੀਐਮ ਦੀ ਯੋਗਸ਼ਾਲਾ ਇਹਨਾਂ ਨੇ ਸ਼ੁਰੂ ਕੀਤੀ ਹੈ। ਬਹੁਤ ਅੱਛਾ ਇਨੀਸ਼ੀਏਟਿਵ ਹੈ ਇਹ, ਤੁਹਾਡੀ ਸਿਹਤ ਨੂੰ, ਆਪਣੇ ਤਨ ਨੂੰ, ਮਨ ਨੂੰ ਸਵਸਥ ਰੱਖਣ ਲਈ ਸਭ ਤੋਂ ਗੁੱਡ ਇਨੀਸ਼ੀਏਟਿਵ ਹੈ।
ਇਸ ਮੁਹਿੰਮ ਤਹਿਤ ਜਿੱਥੇ ਲੋਕ ਮਾਨਸਿਕ ਅਤੇ ਸਰੀਰਕ ਤੰਦਰੁਸਤ ਹੋ ਰਹੇ ਨੇ, ਉੱਥੇ ਹੀ ਤਜਰਬੇਕਾਰ ਟ੍ਰੇਨਰਾਂ ਨੂੰ ਰੋਜ਼ਗਾਰ ਵੀ ਮਿਲ ਰਿਹਾ ਹੈ।
ਮੇਰਾ ਨਾਮ ਜੋਤੀ ਕੌਰ ਹੈ ਤੇ ਮੈਨੂੰ 1.5 ਸਾਲ ਹੋ ਚੁੱਕਿਆ ਹੈ, ਮੈਂ ਹਰ ਇੱਕ ਵਰਗ ਦੇ ਲੋਕਾਂ ਨੂੰ ਯੋਗਾ ਸਿਖਾ ਰਹੀ ਹਾਂ। ਅਸਥਮਾ ਦੀ ਪ੍ਰੋਬਲਮ, ਸਰਵਾਈਕਲ ਦੀ ਪ੍ਰੋਬਲਮ, ਮੋਟਾਪੇ ਦੀ ਪ੍ਰੋਬਲਮ ਸੀ, ਸ਼ੂਗਰ ਦੀ ਪ੍ਰੋਬਲਮ ਸੀ, ਬੀਪੀ ਹਾਈ ਹੁੰਦਾ ਸੀ, ਉਹਨਾਂ ਦੀ ਕਾਫੀ ਬਿਮਾਰੀਆਂ ਦੂਰ ਦੂਰ ਹੋਈਆਂ।
ਗੋਲਡ ਮੈਡਲ ਆਉਂਦਾ ਆਉਂਦਾ ਹੱਥੋਂ ਨਿਕਲ ਗਿਆ, ਕਿਉਂਕਿ ਵਿਨੇਸ਼ ਫੋਗਾਟ ਨੂੰ ਪੈਰਿਸ ਓਲੰਪੀਅਨ ਚੋਂ ਡਿਸਕੁਆਲੀਫਾਈਡ ਕਰ ਦਿੱਤਾ ਗਿਆ, ਜਿਸ ਨੂੰ ਲੈ ਕੇ ਲਗਾਤਾਰ ਚਰਚਾਵਾਂ ਛਿੜੀਆਂ ਹੋਈਆਂ ਨੇ। ਤਾਂ ਵੱਡੀ ਜਿਹੜੀ ਕਿ ਚਰਚਾ ਇਸ ਵੇਲੇ ਦੀ ਛਿੜੀ ਹੋਈ ਹੈ ਕਿ ਵਿਨੇਸ਼ ਫੋਗਾਟ ਦੇ ਨਾਲ ਇਹ ਜਿਹੜਾ ਧੱਕਾ ਹੈ ਇਹ ਹੋਇਆ ਹੈ। ਹਾਲਾਂਕਿ ਤਿੰਨ ਮੈਚ ਉਹਨਾਂ ਦੇ ਵੱਲੋਂ ਲਗਾਤਾਰ ਇੱਕ ਦਿਨ ਦੇ ਵਿੱਚ ਜਿੱਤੇ ਜਾਂਦੇ ਨੇ, ਤਾਂ ਉਸ ਤੋਂ ਬਾਅਦ ਵੀ 100 ਗ੍ਰਾਮ ਵਜ਼ਨ ਜ਼ਿਆਦਾ ਹੋਣ ਦੇ ਕਰਕੇ ਉਹਨਾਂ ਨੂੰ ਡਿਸਕੁਆਲੀਫਾਈਡ ਕਰ ਦਿੱਤਾ ਜਾਂਦਾ। ਤੇ ਇਸੇ ਬਾਰੇ ਤੇ ਚਰਚਾ ਕਰਾਂਗੇ। ਮੇਰੇ ਨਾਲ CWE ਦੇ ਵਰਲਡ ਚੈਂਪੀਅਨ Sultan ਮੌਜੂਦ ਨੇ। Sultan, ਪੂਰੇ ਦੇਸ਼ ਵਾਸੀਆਂ ਦੀਆਂ ਨਿਗਾਹਾਂ ਜਿਹੜੀਆਂ ਸੀ ਉਹ ਵਿਨੇਸ਼ ਫੋਗਾਟ ਤੇ ਟਿਕੀਆਂ ਹੋਈਆਂ ਸੀ। ਕਹਿੰਦੇ 200% ਪੱਕਾ ਸੀ ਕਿ ਗੋਲਡ ਭਾਰਤ ਦੇ ਵਿੱਚ ਆਏਗਾ। ਉਹ ਗੋਲਡ ਆਂਦਾ ਆਂਦਾ ਵਿਨੇਸ਼ ਫੋਗਾਟ ਦੇ ਹੱਥੋਂ ਨਿਕਲ ਗਿਆ। ਵਿਨੇਸ਼ ਫੋਗਾਟ ਨਹੀਂ ਕਵਾਂਗੇ ਅਸੀਂ, ਭਾਰਤ ਦੇ ਹੱਥੋਂ ਆਂਦਾ ਆਉਂਦਾ ਨਿਕਲ ਗਿਆ। ਤਾਂ ਇਸ ਨੂੰ ਤੁਸੀਂ ਵੀ ਇੱਕ ਖਿਡਾਰੀ ਹੋ, ਰੈਸਲਰ ਹੋ, ਕਿਵੇਂ ਦੇਖਦੇ ਹੋ?
ਸਤਿ ਸ੍ਰੀ ਅਕਾਲ ਜੀ, ਜੈ ਸੰਵਿਧਾਨ, ਜੈ ਭਾਰਤ। ਮੈਂ Sultan Singh, senior world champion. ਬੜਾ ਦੁੱਖ ਲੱਗਿਆ ਜੋ ਸਾਡੀ ਭੈਣ ਸੀ ਫੋਗਾਟ ਜੀ, ਵਿਨੇਸ਼ ਫੋਗਾਟ, ਕਿ ਉਹਦਾ ਹੱਥੋਂ ਆਉਂਦਾ ਆਉਂਦਾ ਮੈਡਲ ਮਤਲਬ ਲੈ ਰਹਿ ਗਿਆ ਵਾ। ਤੇ ਦੇਸ਼ ਦਾ ਵੀ ਸੁਪਨਾ ਸੀ, ਸਾਡਾ ਵੀ ਸੁਪਨਾ, ਸਾਡੇ ਖਿਡਾਰੀਆਂ ਦਾ ਸੁਪਨਾ ਸੀ। ਮੈਨੂੰ 2 ਦਿਨ ਨੀਂਦ ਨਹੀਂ ਆਈ ਜਦੋਂ ਮੈਂ ਇਹ ਚੀਜ਼ ਦਾ ਪਤਾ ਲੱਗਿਆ ਮੈਨੂੰ ਕਿ ਯਾਰ ਵੀ ਵਿਨੇਸ਼ ਫੋਗਾਟ ਜੀ ਦਾ ਮੈਡਲ ਡਿਸਕੁਆਲੀਫਾਈ ਕਰਤਾ ਵਾ ਸਿਰਫ ਇੱਕ 100 ਗ੍ਰਾਮ ਦੇ weight ਦੀ ਕਰਕੇ। ਦੇਖੋ, ਆਹ ਜਿਹੜਾ ਮਤਲਬ ਆਹੀ ਸਮਾਂ ਹੁੰਦਾ ਵਾ, ਆਹੀ ਇੱਕ ਲਕਸ਼ ਹੁੰਦਾ, ਸੁਪਨਾ ਹੁੰਦਾ ਵਾ, ਜੋ ਕਿ ਸਾਡੇ ਤੋਂ 16 ਤੋਂ 18 ਸਾਲ ਦੀ ਮਿਹਨਤ ਦਾ ਫਲ ਸਾਨੂੰ ਮਿਲਣਾ ਹੁੰਦਾ ਵਾ। ਦੇਖੋ, ਅਸੀਂ ਹਾਰ ਨਹੀਂ ਰਹੇ ਸੀ, ਸਾਨੂੰ ਹਰਾਇਆ ਗਿਆ।
ਅਸੀਂ ਹਾਰ ਨਹੀਂ ਰਹੇ ਸੀ, ਸਾਡੀ ਭੈਣ ਨੂੰ ਹਰਾਇਆ ਗਿਆ ਵਾ। ਕੁਝ ਕੁ ਨੀਤੀਆਂ ਨੇ, ਰਾਜਨੀਤੀਆਂ ਜਾਂ ਕਿਵੇਂ ਕਹਿ ਦਈਏ ਮੈਨੇਜਮੈਂਟ ਕਹਿ ਦੇ ਪੈਰਿਸ ਓਲੰਪਿਕ ਦੀ, ਕਿ ਉਹਦੇ ਕਾਰਨ ਸਾਡੀ ਭੈਣ ਦਾ ਜੋ ਗੋਲਡ ਮੈਡਲ ਸੀ ਸਾਤੋਂ ਖੋਹਿਆ ਗਿਆ ਵਾ ਜੀ। ਬੜਾ ਦੁੱਖ ਲੱਗਿਆ ਦੇਸ਼ ਵਾਸੀਆਂ ਨੂੰ ਵੀ, ਸਾਨੂੰ ਵੀ, ਖਿਡਾਰੀਆਂ ਨੂੰ ਵੀ, ਕਿ ਵੀ ਭੈਣ ਨਾਲ ਜੋ ਹੋਇਆ ਬਹੁਤ ਧੱਕਾ ਹੋਇਆ ਵਾ। ਤੇ ਦੇਖੋ, ਲਗਾਤਾਰ ਇੱਕ ਦਿਨ ਦੇ ਵਿੱਚ ਤਿੰਨ ਫਾਈਟਾਂ ਕਰਨੀਆਂ, ਹਨਾ, ਤਿੰਨ ਫਾਈਟਾਂ ਕਰਨੀਆਂ, ਉਹ ਵੀ ਕਿਹਨਾਂ ਨਾਲ ਕਰਨੀਆਂ? ਜਿਹੜੀਆਂ ਪਿਛਲੀ ਵਾਰ ਵਰਲਡ ਚੈਂਪੀਅਨ ਸੀ ਉਹ ਪੈਰਿਸ, ਮਤਲਬ ਪਿਛਲੀ ਵਾਰ ਜੋ ਗੋਲਡ ਮੈਡਲ ਸੀ ਤੇ ਜੋ ਸੈਕਿੰਡ ਮੈਡਲ ਸੀ, ਥਰਡ ਬ੍ਰੌਂਜ਼ ਮੈਡਲ ਸੀ, ਉਹ ਤਿੰਨਾਂ ਨੂੰ ਹਰਾ ਕੇ ਸਾਡੀ ਭੈਣ ਨੇ ਸੈਮੀ ਫਾਈਨਲ ਦੇ ਵਿੱਚ ਪ੍ਰਵੇਸ਼ ਕੀਤਾ ਸੀ। ਦੇਖੋ, ਉਹ ਰੈਸਲਰ ਨੂੰ ਹਰਾਇਆ ਜਿਹੜੀ 80 ਵਾਰ ਇੱਕ ਵੀ ਫਾਈਟ ਨਹੀਂ ਹਾਰੀ, ਤੇ ਸਾਡੀ ਭੈਣ ਨੇ ਉਹਨੂੰ ਹਰਾ ਕੇ ਦੇਸ਼ ਦਾ ਨਾਂ ਉੱਚਾ ਕੀਤਾ। ਭੈਣੇ, ਇਕੱਲਾ ਮੈਡਲ ਨਹੀਂ, ਜਦੋਂ ਤੂੰ ਉਹਨੂੰ ਹਰਾਤਾ ਸੀ, ਮੈਡਲ ਤਾਂ ਦੇਸ਼ ਦੇ ਵਿੱਚ ਉਦੋਂ ਹੀ ਆ ਗਿਆ ਸੀ ਜਦੋਂ ਉਹਨੂੰ ਹਰਾਇਆ ਤੂੰ, ਹਰਾ ਕੇ ਸਾਡਾ ਸੀਨਾ ਜਦੋਂ ਚੌੜਾ ਹੋਇਆ। ਤੇ ਜੋ ਹੁਣ ਫਾਈਨਲ ਦੇ ਵਿੱਚ ਹੋਇਆ ਵੀ 100 ਗ੍ਰਾਮ ਦੇ ਵੇਟ ਦੀ ਕਰਕੇ ਸਾਡੀ ਭੈਣ ਰਹੀ ਹੈ, ਸਾਨੂੰ ਬੜਾ ਦੁੱਖ ਲੱਗਿਆ ਜੀ ਇਹਨੂੰ ਲੈ ਕੇ ਜੀ।
ਰਾਜਨੀਤੀ ਕਿਹਾ ਤੁਸੀਂ, ਰਾਜਨੀਤੀ ਕਿਵੇਂ ਹੋਈ ਉਸ ਨਾਲ?
ਰਾਜਨੀਤੀ ਇਦਾਂ ਹੋਈ ਜਿਵੇਂ ਕਿ ਪਿਛਲੀ ਨੈਕਸਟ ਈਅਰ ਦੇ ਵਿੱਚ ਜੋ ਪਿਛਲੇ ਨੈਕਸਟ ਸਾਲ, ਅਗਲੇ ਸਾਲ ਜੋ ਹੋਇਆ ਸੀ, ਪ੍ਰੋਟੈਸਟ ਕੀਤੀ ਸੀ ਉਹਨਾਂ ਨੇ, ਹਨਾ, ਵੀ ਸਾਨੂੰ ਇਨਸਾਫ ਦਿੱਤਾ ਜਾਵੇ, ਹਨਾ, ਜੋ ਵੀ ਆ, ਤੇ ਉਹਦੇ ਵਿੱਚ ਉਹਨੂੰ ਪ੍ਰੋਪਰ ਇਨਸਾਫ ਨਹੀਂ ਮਿਲਿਆ। ਉਹ ਫਿਰ ਵੀ ਉਸ ਕੁੜੀ ਨੇ ਹਿੰਮਤ ਨਹੀਂ ਹਾਰੀ। ਕਿੱਦਾਂ ਉਹਨਾਂ ਧੱਕਾ ਹੋਇਆ ਵਾ, ਕਿੱਦਾਂ ਉਹਨੇ ਧੱਕਾ ਕੀਤਾ ਗੌਰਮੈਂਟ ਨੇ, ਹਨਾ, ਬੜਾ ਸਾਨੂੰ ਫੀਲ ਹੋਇਆ। ਮੈਨੂੰ ਲੱਗਦਾ ਕਿ ਵੀ ਜਦੋਂ 100 ਗ੍ਰਾਮ ਕੋਈ ਵੱਡੀ ਗੱਲ ਨਹੀਂ ਹੁੰਦੀ। 100 ਗ੍ਰਾਮ, ਮੈਂ ਵੀ ਕਬੱਡੀ ਖੇਡੀ ਆ, ਕਬੱਡੀ ਦੇ ਵਿੱਚ ਸਾਡੇ 2-200 ਗ੍ਰਾਮ, 3-300 ਗ੍ਰਾਮ ਵੇਟ ਉੱਪਰ ਹੁੰਦਾ ਸੀ, ਸਾਨੂੰ ਉਹਦੇ ਵਿੱਚ ਰਿਆਇਤ ਦੇ ਆਧਾਰ 'ਤੇ ਸਾਨੂੰ ਖਿਡਾਇਆ ਜਾ ਸਕਦਾ ਸੀ। ਜੇ ਮਤਲਬ ਚਾਹੁੰਦੇ ਤਾਂ ਜਿਵੇਂ ਮੈਨੇਜਮੈਂਟ ਉਹਦੇ ਨਾਲ ਗਈ ਸੀ, ਸਾਡੇ ਦੇਸ਼ ਦੀ ਮੈਨੇਜਮੈਂਟ ਉਹਦੇ ਨਾਲ ਗਈ ਸੀ, ਸਪੋਰਟਸ ਮੈਨੇਜਮੈਂਟ ਜਿਹਨੂੰ ਕਹਿੰਦੇ ਆਪਾਂ, ਉਹ ਗਈ ਸੀ ਉੱਥੇ ਪ੍ਰੋਟੈਸਟ ਕਰਦੀ, ਉਹਨਾਂ ਰੌਲਾ ਪਾਉਂਦੀ ਤਾਂ ਕਿਤੇ ਨਾ ਕਿਤੇ ਉਹ ਚੀਜ਼ ਨੂੰ ਉਹਨਾਂ ਨੂੰ ਪੈਰਿਸ ਓਲੰਪਿਕ ਨੂੰ ਝੁਕਣਾ ਪੈਣਾ ਸੀ, ਪਰ ਉਹਨਾਂ ਨੇ ਇਹ ਚੀਜ਼ ਨਹੀਂ ਸੀ ਕੀਤੀ, ਜਿਸ ਕਾਰਨ ਕਰਕੇ ਸਾਡੀ ਭੈਣ ਦਾ ਜੋ ਦਿਲ ਟੁੱਟਿਆ, ਸਾਡੀ ਭੈਣ ਦਾ ਜੋ ਸੁਪਨਾ ਸੀ, ਪੂਰੇ ਦੇਸ਼ ਦਾ ਸੁਪਨਾ ਸੀ ਜੋ ਟੁੱਟਿਆ ਵਾ। ਤੇ
ਕੀ ਲੱਗਦਾ ਜੋ ਟੀਮ ਵਿਨੇਸ਼ ਫੋਗਾਟ ਦੇ ਨਾਲ ਗਈ ਹੈ, ਜੋ ਭਾਰਤ ਦੇ ਵੱਲੋਂ ਟੀਮ ਸੀਗੀ, ਮੈਨੇਜਮੈਂਟ ਸੀਗੀ, ਕਿ ਉਹਨਾਂ ਦੇ ਵੱਲੋਂ ਉਸ ਦੇ ਹੱਕ ਦੇ ਵਿੱਚ ਉਹ ਆਵਾਜ਼ ਨਹੀਂ ਚੁੱਕੀ ਜੋ ਚੁੱਕਣੀ ਚਾਹੀਦੀ ਸੀਗੀ?
ਹਾਂਜੀ, ਉਹ ਜੋ ਮਤਲਬ ਜੋ ਉਹਨਾਂ ਦੀ ਜੋ ਮੈਨੇਜਮੈਂਟ ਗਈ ਆ ਨਾ, ਉਹਨਾਂ ਨੇ ਆਵਾਜ਼ ਪ੍ਰੋਪਰ ਨਹੀਂ ਚੁੱਕੀ। ਜੇ ਉਹਨਾਂ ਪਿਛਲੇ ਇੱਕ ਨਾ ਬਹੁਤ ਟਾਈਮ ਪਹਿਲਾਂ ਦੀ ਗੱਲ ਆ, ਇੱਕ ਦੇਸ਼ ਦੇ ਖਿਡਾਰੀ ਨੇ ਗੋਲਡ ਮੈਡਲ ਜਿੱਤਿਆ ਸੀ। ਜਦੋਂ ਗੋਲਡ ਮੈਡਲ ਜਿੱਤਿਆ ਨਾ, ਉਹਨੂੰ ਗੋਲਡ ਮੈਡਲ ਤੋਂ ਬਾਅਦ ਡਿਸਕੁਆਲੀਫਾਈ ਕਰਤਾ। ਜਦੋਂ ਡਿਸਕੁਆਲੀਫਾਈ ਕਰਤਾ, ਉੱਥੇ ਦੀ ਗੌਰਮੈਂਟ, ਉਹਨਾਂ ਦੀ ਮੈਨੇਜਮੈਂਟ ਨੇ ਇਹ ਗੱਲ ਕਹੀ ਕਿ ਵੀ ਅਸੀਂ ਅੱਜ ਤੋਂ ਬਾਅਦ ਵੀ ਓਲੰਪੀਅਨ ਦੇ ਵਿੱਚ ਸਾਡਾ ਦੇਸ਼ ਹਿੱਸਾ ਨਹੀਂ ਲਊਗਾ। ਤੇ ਜੋ ਓਲੰਪੀਅਨ ਮੈਨੇਜਮੈਂਟ ਸੀ ਨਾ, ਉਹਨਾਂ ਨੂੰ ਇਹ ਝੁਕਣਾ ਪਿਆ ਕਿ ਉਹ ਗੋਲਡ ਮੈਡਲ ਉਹਨੂੰ ਵਾਪਸ ਕਰਨਾ ਪਿਆ। ਦੇਖੋ ਕਿ 100 ਗ੍ਰਾਮ ਕਿੱਡੀ ਕੁ ਗੱਲ ਹੁੰਦੀ ਆ। ਸਾਡੀ ਜੋ ਰਾਜਨੀਤੀ ਆ ਜਾਂ ਕਹਿੰਦੇ ਆਪਾਂ ਸਾਡੀ ਜੋ ਮੈਨੇਜਮੈਂਟ ਆ, ਉਹ ਪ੍ਰਧਾਨ ਮੰਤਰੀ ਜੀ ਨਰਿੰਦਰ ਮੋਦੀ ਜੀ ਨਾਲ ਗੱਲ ਕਰਦੇ, ਉਹ ਉੱਥੇ ਦੀ ਪੈਰਿਸ ਕਮੇਟੀ ਨਾਲ ਉਹ ਗੱਲ ਕਰਦਾ ਜਾਂ ਸਪੋਰਟਸ ਮਿਨਿਸਟਰ ਗੱਲ ਕਰਦਾ, ਕਿਤੇ ਨਾ ਕਿਤੇ ਸਾਨੂੰ ਇਹ ਚੀਜ਼ ਦਾ ਮੌਕਾ ਵਾਪਸ ਮਿਲਣਾ ਸੀ।
ਤੇ ਸੁਲਤਾਨ ਜੀ, ਤੁਸੀਂ ਵੀ ਰੈਸਲਰ ਰਹੇ ਹੋ, ਵਰਲਡ ਚੈਂਪੀਅਨਸ਼ਿਪ 'ਚ ਰਹੇ ਹੋ। ਜਦੋਂ ਇੱਕ ਰੈਸਲਰ ਮੈਦਾਨ ਦੇ ਵਿੱਚ ਹੁੰਦਾ ਹੈ, ਉਸ ਵੇਲੇ ਉਸਦੇ ਦਿਮਾਗ ਦੇ ਵਿੱਚ ਜਾਂ ਫਿਰ ਬੋਡੀ ਦੇ ਵਿੱਚ ਕੀ ਕੁਝ ਚੱਲ ਰਿਹਾ ਹੁੰਦਾ?
ਹਾਂਜੀ, ਜਦੋਂ ਅਸੀਂ ਨਾ ਜਿਵੇਂ ਮੰਨ ਕੇ ਚੱਲੋ ਮੈਂ ਲਾ ਲਓ, ਜਿਵੇਂ ਸਾਡੀ ਭੈਣ ਲਾ ਲਓ, ਜਦੋਂ ਅਸੀਂ ਗੇਮ ਕਰ ਰਹੇ ਹੁੰਦੇ ਆ, ਉਸ ਸਮੇਂ ਸਾਡੇ ਨਾ ਦਿਮਾਗ ਦੇ ਵਿੱਚ ਸਿਰਫ ਇੱਕ ਇਹੀ ਚੀਜ਼ ਹੁੰਦੀ ਆ ਕਿ ਵੀ ਸਾਡੇ ਦੇਸ਼ ਲਈ ਅਸੀਂ ਮੈਡਲ ਕਿਵੇਂ ਲਈਏ, ਉਹਦੇ ਲਈ ਸਾਡੀ ਚਾਹੇ ਜਾਨ ਵੀ ਚਲੇ ਜਾਵੇ, ਮਰਜ਼ੀ ਅਸੀਂ, ਪਰ ਅਸੀਂ ਮੈਡਲ ਲੈ ਕੇ ਆਉਣਾ। ਸਾਨੂੰ ਕੋਈ ਲਾਲਚ ਨਹੀਂ ਕਿਸੇ ਵੀ ਖਿਡਾਰੀ ਨੂੰ। ਖਿਡਾਰੀ ਜੋ ਹੁੰਦੇ ਆ ਨਾ, ਉਹ ਸਿਰਫ ਦੇਸ਼ ਲਈ ਕੁਛ ਕਰਨਾ ਚਾਹੁੰਦੇ ਹੁੰਦੇ ਆ। ਮੈਂ ਲਾ ਲਓ, ਹੋਰ ਖਿਡਾਰੀ ਲਾ ਲਓ, ਹੋਰ ਉਹ ਦੇਸ਼ ਲਈ ਸਿਰਫ ਮੈਡਲ ਲੈ ਕੇ ਆਉਣਾ ਚਾਹੁੰਦੇ ਆ। ਜਿਵੇਂ ਦੇਸ਼ ਲਈ ਜਵਾਨ ਲੜਦਾ ਵਾ, ਦੇਸ਼ ਲਈ ਸ਼ਹੀਦ ਹੁੰਦਾ ਜਾਂ ਕਿਤੇ ਲੜ ਰਿਹਾ ਵਾ, ਐਵੇਂ ਸਾਡਾ ਵੀ ਸੇਮ ਮਕਸਦ ਇਹੀ ਹੁੰਦਾ ਵਾ, ਅਸੀਂ ਦੇਸ਼ ਲਈ ਲੜਨਾ ਹੁੰਦਾ ਵਾ, ਦੇਸ਼ ਲਈ ਸ਼ਹੀਦ ਹੋਣਾ ਹੁੰਦਾ ਵਾ ਇੱਕ ਮੈਡਲ ਲਈ, ਵੀ ਸਾਡੇ ਦੇਸ਼ ਦਾ ਨਾਂ ਬਹੁਤ ਉੱਚਾ ਚੱਕਿਆ ਜਾਵੇ। ਪਰ ਦੁੱਖ ਦੀ ਗੱਲ ਇਹ ਹੁੰਦੀ ਹੈ ਕਿ ਵੀ ਸਾਡਾ ਜਿਹੜਾ ਸੁਪਨਾ ਹੁੰਦਾ ਟੁੱਟਦਾ ਕਾਰਨ ਕੀ ਆ ਬਾਈ? ਟੁੱਟਣ ਦਾ ਕਾਰਨ ਸਿਰਫ ਇੱਕ ਇਹ ਆ ਕਿ ਵੀ ਜੋ ਸਾਡਾ ਸਪੋਰਟ ਕੋਟਾ ਵਾ, ਜੋ ਸਾਡਾ ਸਪੋਰਟ ਕੋਟਾ, ਉਹਦੇ ਵਿੱਚੋਂ ਜੋ ਸਾਡਾ ਹੁੰਦਾ ਮੈਨੇਜ, ਮਤਲਬ ਖਰਚਾ ਹੁੰਦਾ ਵਾ, ਸਾਨੂੰ ਪ੍ਰੋਪਰ ਪਹੁੰਚਦਾ ਹੀ ਨਹੀਂ, ਸਾਡੇ ਕੋਲੋਂ ਪਹੁੰਚਦਾ ਨਹੀਂ, ਸਾਨੂੰ ਪੱਲੋਂ ਲਾਉਣਾ ਪੈਂਦਾ। ਕਿਉਂਕਿ ਜੋ ਖਿਡਾਰੀ ਹੁੰਦੇ ਆ ਨਾ, ਹਮੇਸ਼ਾ ਜੋ ਖਿਡਾਰੀ ਹੁੰਦਾ ਗਰੀਬ ਘਰੋਂ ਹੀ ਉੱਠਦਾ ਵਾ, ਕੋਈ ਅਮੀਰ ਘਰੋਂ ਨਹੀਂ ਉੱਠਦਾ। ਕਿਉਂਕਿ ਰੱਬ ਜੇ ਨਾ ਕਿ ਗਰੀਬ ਨੂੰ ਪੈਸਾ ਨਹੀਂ ਦਿੰਦਾ ਨਾ, ਹੁਨਰ ਘੋਟ ਘੋਟ ਕੇ ਦਿੰਦਾ। ਤੇ ਹੁਨਰ ਦੀ ਅਸੀਂ ਜੋ ਪਹਿਚਾਣ ਕਰਕੇ ਅਸੀਂ ਅੱਗੇ ਵੱਧਦੇ ਆ ਨਾ, ਤੇ ਸਾਨੂੰ ਉਹਦਾ ਫਲ ਨਹੀਂ ਮਿਲਦਾ। ਉਹਦਾ ਕਾਰਨ ਸਿਰਫ ਇੱਕ ਇਹ ਆ ਵੀ ਕਿ ਸਾਡਾ ਜੋ ਸਪੋਰਟਸ ਦੇ ਜੋ ਪੈਸਾ ਸਾਡੇ ਲਈ ਬਣਿਆ ਹੁੰਦਾ, ਸਾਨੂੰ ਪ੍ਰੋਪਰ ਤਰੀਕੇ ਨਾਲ ਨਹੀਂ ਸਾਡੇ ਕੋਲ ਪਹੁੰਚਦਾ।
ਇੱਕ ਬੜਾ ਭਾਵੁਕ ਕਰਨ ਵਾਲਾ ਟਵੀਟ ਵੀ ਉਹਨਾਂ ਦਾ ਸਾਹਮਣੇ ਆਇਆ, "ਮਾਂ, ਕੁਸ਼ਤੀ ਮੇਰੇ ਤੋਂ ਜਿੱਤ ਗਈ, ਮੈਂ ਹਾਰ ਗਈ, ਮਾਫ ਕਰਨਾ।"
ਹਾਂਜੀ, ਭੈਣ ਨੇ ਸਾਡੀ ਨੇ ਜੋ ਕਿਹਾ ਵਾ ਵੀ ਭਾਵੁਕ ਜੋ ਬਿਆਨ ਦਿੱਤਾ ਵਾ, ਕੁਸ਼ਤੀ ਮੇਰੇ ਤੋਂ ਜਿੱਤ ਗਈ, ਮੈਂ ਹਾਰ ਗਈ, ਮਤਲਬ ਉਹ ਸੰਨਿਆਸ ਲੈਣ ਦਾ ਜੋ ਕਹਿ ਰਹੀ ਹੈ। ਮੈਂ ਭੈਣ ਨੂੰ, ਸਾਡੀ ਮਨੀਸ਼ਾ ਫੋਗਾਟ ਜੀ ਨੂੰ ਮੈਂ ਕਹਿਣਾ ਚਾਹੁੰਦਾ ਵੀ ਭੈਣ ਹਿੰਮਤ ਨਾ ਹਾਰ, ਸਾਰਾ ਦੇਸ਼, ਸਾਰੇ ਦੇਸ਼ ਦੇ ਖਿਡਾਰੀ ਤੇਰੇ ਨਾਲ ਖੜ੍ਹੇ ਆ, ਜੰਗ ਜਿੱਤਾਂਗੇ ਜ਼ਰੂਰ, ਜਾਰੀ ਰੱਖੋ, ਅਸੀਂ ਤੇਰੇ ਨਾਲ ਆ, ਸੰਨਿਆਸ ਨਾ ਲੈ ਭੈਣ ਮੇਰੀਏ। ਸਾਨੂੰ ਬਹੁਤ ਉਮੀਦਾਂ ਨੇ ਨੈਕਸਟ ਟਾਈਮ ਦੇ ਗੋਲਡ ਮੈਡਲ ਦੀਆਂ। ਇਸ ਵਾਰ ਸਾਨੂੰ ਸਾਡੇ ਦੇਸ਼ ਨੂੰ ਮੌਕਾ ਦਿੱਤਾ ਜਾਵੇ। ਚਲੋ ਠੀਕ ਆ, ਕੁਝ ਕੁ ਰਾਜਨੀਤੀਆਂ, ਕੁਝ ਕੁ ਮੈਨੇਜਮੈਂਟ ਗਲਤ ਗਈ ਆ, ਪਰ ਦੇਸ਼ ਦਾ ਜੋ ਦੇਸ਼ ਦੇ ਲੋਕ ਨੇ, ਜੋ ਦੇਸ਼ ਦੇ ਖਿਡਾਰੀ ਆ, ਉਹ ਗਲਤ ਨਹੀਂ ਹੈਗੇ। ਭੈਣ ਤੇਰੀ ਹਿੰਮਤ, ਤੂੰ ਹਾਰ ਨਾ, ਅਸੀਂ ਤੇਰੇ ਨਾਲ ਖੜ੍ਹੇ ਹਾਂ। ਸਾਰੇ ਖਿਡਾਰੀ ਜਿੰਨੇ ਦੇਸ਼ ਦੇ ਆ, ਸਾਰਾ ਦੇਸ਼ ਤੇਰੇ ਨਾਲ ਖੜ੍ਹਾ, ਤੇ ਅੱਗੇ ਅਸੀਂ ਵਧੀਏ, ਅੱਗੇ ਵੱਧ ਕੇ ਜਿਹੜਾ ਮੈਡਲ ਆ ਉਹ ਅਸੀਂ ਉਹ ਪੂਰਾ ਕਰੀਏ।
Sultan ਜੀ, ਜਿਵੇਂ ਤੁਸੀਂ ਕਿਹਾ ਸੀ ਨਾਲ ਖੜ੍ਹੇ ਹਾਂ ਪੂਰਾ ਦੇਸ਼, ਵਾਕਿਆ ਹੀ ਪੂਰੇ ਦੇਸ਼ ਦੇ ਵਿੱਚ ਚਰਚਾਵਾਂ ਨੇ, ਹਰ ਇੱਕ ਵਿਨੇਸ਼ ਫੋਗਾਟ ਦੇ ਹੱਕ ਦੇ ਵਿੱਚ ਉਤਰਿਆ ਹੋਇਆ ਨਜ਼ਰ ਆ ਰਿਹਾ, ਚਰਚਾਵਾਂ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਕਿ ਲੱਗਦਾ ਨਹੀਂ ਕਿ ਸਾਡੇ ਕੋਲ ਤਾਂ ਪਹਿਲਾਂ ਹੀ ਖਿਡਾਰੀ ਬਹੁਤ ਲਿਮਟਿਡ ਜਿਹੇ ਨੇ, ਬਹੁਤ ਘੱਟ ਖਿਡਾਰੀ ਨੇ, ਹਾਲਾਂਕਿ ਸਾਨੂੰ ਖਿਡਾਰੀਆਂ ਦੀ ਹੋਰ ਲੋੜ ਹੈ ਜੋ ਆਪਣੇ ਸਟੇਟ ਦਾ ਜਾਂ ਫਿਰ ਦੇਸ਼ ਦਾ ਜਿਹੜਾ ਕਿ ਨਾਮ ਰੋਸ਼ਨ ਕਰਨ, ਪਰ ਜੇਕਰ ਅਜਿਹੇ ਖਿਡਾਰੀਆਂ ਦੇ ਨਾਲ ਅਜਿਹਾ ਵਤੀਰਾ ਵਰਤਦਾ ਰਿਹਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਖਿਡਾਰੀਆਂ ਦੀ ਜਿਹੜੀ ਆਪਾਂ ਕਹਿ ਸਕਦੇ ਹਾਂ ਵੀ ਦਿਮਾਗੀ ਸੰਤੁਲਨ ਦੇ ਉੱਤੇ ਇਸ ਦਾ ਕਿੰਨਾ ਕੁ ਅਸਰ ਪਵੇਗਾ?
ਹਾਂਜੀ, ਦੇਖੋ ਜੇ ਸਾਡੀ ਭੈਣ ਹਿੰਮਤ ਹਾਰਦੀ ਆ, ਜਿਵੇਂ ਸਾਡੀ ਹੁਣ ਭੈਣ ਨੇ ਇਹ ਕਿਹਾ ਵਾ ਕਿ ਮੈਂ ਸੰਨਿਆਸ ਲੈਣੀ ਆ, ਭੈਣੇ ਤੇਰੇ ਪਿੱਛੇ ਲੱਖਾਂ ਭੈਣਾਂ ਨੇ, ਲੱਖਾਂ ਖਿਡਾਰੀ ਨੇ ਜਿਹੜੇ ਤੇਰੇ ਤੇ ਆਸ ਲਾਈ ਬੈਠੇ ਆ, ਜੇ ਤੂੰ ਹਿੰਮਤ ਹਾਰਾਂਗੇ ਤਾਂ ਅਸੀਂ ਕਿਵੇਂ ਕਾਮਯਾਬ ਹੋਵਾਂਗੇ? ਅਸੀਂ ਵੀ ਦੇਸ਼ ਲਈ ਮੈਡਲ ਜਿੱਤ ਕੇ ਲੈ ਕੇ ਆਉਣਾ ਚਾਹੁੰਦਾ, ਮੈਂ ਵੀ ਦੇਸ਼ ਲਈ ਮੈਡਲ ਜਿੱਤ ਕੇ ਲੈ ਕੇ ਚਾਹੁੰਦਾ। ਮੇਰਾ ਵੀ ਸੁਪਨਾ ਕਿ ਵੀ WWE ਦੀ ਜੋ ਵਰਲਡ ਚੈਂਪੀਅਨ ਬੈਲਟ ਆ, ਮੈਂ ਲੈ ਕੇ ਆਉਂਗਾ। ਜੇ ਭੈਣੇ ਜੇ ਤੂੰ ਹੀ ਹਿੰਮਤ ਹਾਰ ਗਈ ਤਾਂ ਸਾਡਾ ਵੀ ਹਿੰਮਤ ਜੋ ਦਿਲ ਸਾਡਾ ਟੁੱਟੂਗਾ, ਅਸੀਂ ਵੀ ਇਹ ਸੋਚਾਂਗੇ ਵੀ ਸਾਡੇ ਨਾਲ ਦੇਸ਼ ਨਹੀਂ ਖੜ ਰਿਹਾ। ਮੇਰੀ ਭੈਣ, ਹਿੰਮਤ ਨਾ ਹਾਰ, ਅਸੀਂ ਖੜ੍ਹੇ ਹਾਂ ਨਾਲ ਤੇਰੇ। ਜੇ ਤੇਰੇ ਨਾਲ ਰਾਜਨੀਤੀ ਜਾਂ ਸਪੋਰਟਸ ਕਲਚਰ ਨਹੀਂ ਖੜਦਾ ਤਾਂ ਅਸੀਂ ਤੇਰੇ ਨਾਲ ਖੜ੍ਹੇ ਹਾਂ। ਤੂੰ ਹਿੰਮਤ ਨਾਲ ਅਸੀਂ ਖੜ੍ਹ, ਤੂੰ ਅੱਗੇ ਵੱਧ, ਅੱਗੇ ਵੱਧ, ਅਸੀਂ ਪਿੱਛੇ ਤੇਰੇ ਨਾਲ ਚੱਲਾਂਗੇ ਇਹ ਚੀਜ਼ ਨੂੰ ਲੈ ਕੇ।
ਸੋ ਬਿਲਕੁਲ ਇਹ ਸਨ ਸਾਡੇ ਨਾਲ CWE world champion Sultan, ਜੋ ਸੁਨੀਤਾ ਫੋਗਾਟ ਦੇ ਹੱਕ ਦੇ ਵਿੱਚ ਉਤਰਦੇ ਹੋਏ ਨਜ਼ਰ ਆ ਰਹੇ ਨੇ ਔਰ ਨਾਲ ਦੀ ਨਾਲ ਇਹ ਵੀ ਕਹਿ ਰਹੇ ਨੇ ਕਿ ਸੰਨਿਆਸ ਨਹੀਂ ਲੈਣਾ ਚਾਹੀਦਾ, ਭਾਵੇਂ ਤੁਹਾਡੇ ਨਾਲ ਰਾਜਨੀਤੀ ਹੋਈ ਹੈ ਪਰ ਪੂਰਾ ਦੇਸ਼ ਹੈ ਉਹ ਤੁਹਾਡੇ ਨਾਲ ਖੜਿਆ ਹੈ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, DainikSavera, ਲੁਧਿਆਣਾ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।